ਸਭ ਤੋਂ ਔਖਾ ਮੰਤਰ ਮੰਨਿਆ ਜਾਂਦਾ ਹਿੰਦੂ ਧਰਮ ਦੇ ਵਿੱਚ ਸ਼ਿਵ ਤਾਂਡਵ। ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਜੀ ਸਿਰਫ, ਪਰ ਮੈਂ ਪੜ੍ਹਿਆ ਸਾਰਾ ਕੁਝ ਹੈ। ਉਹ ਹੈਗਾ ਜੀ, ਜਟਾਟਵੀ ਗਲਜਲ ਪ੍ਰਵਾਹ ਪਾਵੀ ਤਸਲੇ ਗਲੇਵ ਲੰਬੇ ਲੰਬੀ ਤਾਂ ਭੁਜੰਗ ਤੁੰਗ ਮਾਲਿਕਮ ਡਮਡ ਮਡ ਮਡ ਮੰਨੀ ਨਾਦਵ ਡਰਵਜਮ ਚਕਾਰ ਚੰਡ ਤਾਂਡਵੰ ਤਨੋਤ ਨ ਸ਼ਿਵੈ ਸ਼ਿਵਮ ਜਟਾਕਟਾਹ ਸੰਭ੍ਰਮ ਭ੍ਰਮੰਨਿ ਲਿੰਪ ਨਿਰਜਰੀ ਵਿਲੋਲ ਵੀਚੇ ਵੱਲਰੀ ਵਿਰਾਜਮਾਨ ਮੂਰਧਨੀ ਦਗਦ ਗਦ ਗਜਵ ਲਲਾਟ ਪਟ ਪਾਵਕੇ ਕਿਸ਼ੋਰ ਚੰਦਰ ਸ਼ੇਖਰੇ ਰਤੀ ਪ੍ਰਤਿਕਸ਼ਣੰ ਮਮੰ ਦਰਾਦਰਿੰਦਰ ਨੰਦਨੀ ਬਿਲਾਸ ਬੰਧੂ ਵੰਦੁਰਾ ਸਫੁਰਦੁਗਤ ਸੰਤਤੀ ਪ੍ਰਮੋਦ ਮਾਨਸ ਮਾਨਸੇ ਕਿਰਪਾ ਕਟਾਕਸ਼ ਧਾਰਨੀ ਨਰੁੱਧ ਦੁਰਧਰਾਪਦੀ ਕਵਚ ਦਿਵ ਗੰਭਰੇ ਮਨੋ ਵਿਨੋਦ ਮੇਤੂ ਵਸਤੁਨੀ ਜਟਾ ਭੁਜੰਗ ਪਿੰਗਲਾ ਸਫੁਤ ਫਣਾਮਣੀ ਪ੍ਰਭਾ ਕਦੰਬ ਕੁੰਕਮ ਦਰਵ ਪ੍ਰਲਿਪਤ ਦਿਗਵਧੂ ਮੁਖੇ ਮਦਾਂਧ ਸਿੰਧੁਰਾ ਸਫੁਰਤਵ ਗੁੱਤਰੀయ ਮੇਦੁਰੇ ਮਨੋ ਵਿਨੋਦਾਮਦਾ ਭੂਤੰ ਬਿਭਰਤੁ ਭੂਤ ਭਰਤਰੀ।